A B N ਥਾਣਾ ਸਿਟੀ ਫਾਜ਼ਿਲਕਾ ਦਾ ਅਹੁਦਾ ਸੰਭਾਲਦੇ ਬੋਲੇ ਸਚਿਨ ਕੰਬੋਜ, ਸਮਾਜ ਵਿਰੋਧੀ ਅਨਸਰਾਂ ਨੂੰ ਪਾਈ ਜਾਏਗੀ ਕੜੀ ਨੱਥ, ਕਿਸੇ ਨੂੰ ਨਹੀਂ ਬਖਸ਼ਿਆ ਜਾਏਗਾ ਜੋ ਸਮਾਜ ਨੂੰ ਕਰੇਗਾ ਖਰਾਬ। ਚਾਰਜ ਲੈਂਦੇ ਹੀ ਵਿਖਾਏ ਸਖਤ ਤੇਵਰ। ਹੋਰ ਕੀ ਦਿੱਤੀਆਂ ਗਈਆਂ ਚੇਤਾਵਨੀਆਂ ਤੇ ਸ਼ਹਿਰ ਵਾਸੀਆਂ ਨੂੰ ਨੰਬਰ ਦੇ ਕੇ ਕੀ ਕੀਤੀ ਅਪੀਲ, ਸਭ ਕੁਝ ਜਾਣਨ ਲਈ ਬਣੇ ਰਹੋ ਸਾਡੇ ਨਾਲ।
ਜੀ ਸਰ, ਕੀ ਕਹੋਗੇ ਤੁਸੀਂ ਅੱਜ ਫਾਜ਼ਿਲਕਾ ਦੇ ਸਿਟੀ ਦੇ ਪਦ?
ਅਹੁਦਾ ਸੰਭਾਲਿਆ ਜੀ।
ਜਿਹੜਾ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਜਿਹੜਾ ਮੇਰੇ ਵੱਲੋਂ ਸ਼ਹਿਰ ਵਾਸੀ ਨਹੀਂ ਆ ਕਿ ਜਿਹੜਾ ਵੀ ਕੋਈ ਵੀ ਅਗਰ ਕਿਸੇ ਨੂੰ ਕੋਈ ਘਟਨਾ ਹੁੰਦੀ ਆ ਤਾਂ ਸਾਨੂੰ ਜਿਹੜਾ ਜਲਦੀ ਤੋਂ ਜਲਦੀ ਉਹਦੇ ਸੰਬੰਧੀ ਇਨਫੋਰਮੇਸ਼ਨ ਦਿੱਤੀ ਜਾਵੇ, ਤਾਂ ਜੋ ਅਸੀਂ ਜਿਹੜਾ ਉਹਦੇ ਤੇ ਜਲਦੀ ਤੋਂ ਜਲਦੀ ਵਰਕ ਕਰ ਸਕੀਏ। ਤੇ ਮੇਰੀ ਸਾਰਿਆਂ ਨੂੰ ਇਹੀ ਹਦਾਇਤ ਹੈ ਕਿ ਜਿਹੜਾ ਵੀ ਕੋਈ ਵੀ ਕਾਨੂੰਨ ਦੀ ਉਲੰਘਣਾ ਕਰੇਗਾ, ਉਹਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਸਰ, ਚੋਰੀਆਂ ਤੇ ਕਿਵੇਂ ਠੱਲ ਪਾਈ ਜਾਏਗੀ? ਬਹੁਤ ਜ਼ਿਆਦਾ ਚੋਰੀਆਂ ਹੋ ਰਹੀਆਂ, ਮੋਟਰਸਾਈਕਲ ਚੱਕੀ ਰਹੇ ਨੇ। ਅੱਜ ਵੀ ਇੱਕ ਮਾਮਲਾ ਸਾਹਮਣੇ ਆਇਆ, ਤਾਂ ਕੀ ਕਹੋਗੇ?
ਚੋਰੀਆਂ ਸੰਬੰਧੀ ਸਾਡੇ ਵੱਲੋਂ ਜਿਹੜਾ ਵਰਕਆਊਟ ਕੀਤਾ ਜਾ ਰਿਹਾ, ਅਸੀਂ ਉਹਦੇ ਤੇ ਅਹ, ਕੈਮਰੇ ਸੀਸੀਟੀਵੀ ਫੁਟੇਜ ਤੋਂ ਜਿੰਨੀ ਵੀ ਅਸੀਂ ਵੱਧ ਤੋਂ ਵੱਧ ਕੈਚ ਕਰਕੇ ਜਿਹੜਾ ਉਹਦੇ ਤੋਂ ਅਸੀਂ ਆਪਣਾ ਟਰੇਸ ਕਰਾਂਗੇ, ਤੇ ਜਿੰਨੇ ਵੀ ਪਹਿਲਾਂ ਵੀ ਕੋਈ ਬਾਈਕ ਚੋਰੀ ਹੋਏ ਆ, ਉਹ ਵੀ ਅਸੀਂ ਜਲਦੀ ਤੋਂ ਜਲਦੀ ਟਰੇਸ ਕਰਾਂਗੇ, ਤੇ ਜਿੰਨੇ ਵੀ ਦੋਸ਼ੀ ਹੋਣਗੇ ਇਹਨਾਂ ਨੂੰ ਜਿਹੜਾ ਅਸੀਂ ਮੁਕੱਦਮਾ ਦਰਜ ਕਰਕੇ ਉਹਨਾਂ ਖਿਲਾਫ ਬਣਦੀ ਕਾਰਵਾਈ ਕੀਤੀ।
ਪ੍ਰਾਇੋਰਟੀ ਕੀ ਰਹੇਗੀ ਸਰ ਤੁਹਾਡੀ ਫਾਜ਼ਿਲਕਾ ਦੇ ਵਿੱਚ ਅਹੁਦਾ ਸੰਭਾਲਣ ਤੋਂ ਬਾਅਦ?
ਮੇਰੀ ਇਹੀ ਪ੍ਰਾਇੋਰਟੀ ਆ ਕਿ ਇੱਕ ਤਾਂ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜੀ ਸਾਡੇ ਵੱਲੋਂ ਅਹ, ਮੁਹਿੰਮ ਚਲਾਈ ਜਾਏਗੀ ਕਿ ਕੋਈ ਵੀ ਜਿਹੜਾ ਨਸ਼ੇ ਦਾ ਕੰਮ ਕਰੇਗਾ ਉਹਦੇ ਖਿਲਾਫ ਜਿਹੜੀ ਅਸੀਂ ਕਾਰਵਾਈ ਕਰਾਂਗੇ, ਤੇ ਉਸ ਤੋਂ ਇਲਾਵਾ ਜਿਹੜਾ ਵੀ ਕੋਈ ਚੋਰੀਆਂ ਸੰਬੰਧੀ ਹੈਗਾ ਉਹਦੇ ਤੇ ਵੀ ਅਸੀਂ ਅਹ, ਵੱਧ ਤੋਂ ਵੱਧ ਜਿੰਨੇ ਵੀ ਮੁਕੱਦ ਟਰੇਸ ਕਰਕੇ ਜਿਹੜਾ ਮੁਕੱਦਮੇ ਦਰਜ ਕਰਾਂਗੇ, ਤੇ ਬਾਕੀ ਜੋ ਵੀ ਲੋਕਾਂ ਦੀਆਂ ਸਮੱਸਿਆਵਾਂ ਹੋਣਗੀਆਂ ਉਹਨਾਂ ਦਾ ਜਿਹੜਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਏਗਾ।
ਇੱਕ ਇੱਕ ਇਹ ਵੀ ਵੇਖਿਆ ਜਾਂਦਾ ਹੈ ਵੀ ਛੁੱਟੀ ਦੇ ਟਾਈਮ ਤੇ ਗਰਲਸ ਸਕੂਲ ਦੇ ਗੇਟ ਤੋਂ ਲੈ ਕੇ ਓਮ ਬੇਕਰੀ ਤੱਕ ਲੜਕੀਆਂ ਜੋ ਛੁੱਟੀ ਹੁੰਦੀ ਹੈ ਜਾ ਰਹੀਆਂ ਤੇ ਪਿੱਛੇ ਕਈ ਭੂੰਡ ਆਸ਼ਕ ਵੀ ਬੜੇ ਜਾਂਦੇ ਨੇ। ਸਾਈਕਲਾਂ ਬਾਜ਼ਾਰ ਦੇ ਚੌਂਕ ਦੀ ਗੱਲ ਕਰੀਏ ਤੇ ਇੱਥੇ ਵੀ ਜਾਮ ਲੱਗਿਆ ਹੁੰਦਾ ਹੈ ਤੇ ਇੱਥੇ ਵੀ ਇਹੀ ਦਿੱਕਤ ਆਉਂਦੀ, ਉਹਨੂੰ ਕਿਵੇਂ ਠੱਲ ਪਾਈ ਜਾਏਗੀ?
ਉਹਦੇ ਸੰਬੰਧੀ ਅਸੀਂ ਜਿਹੜਾ ਵੀ ਪੀਸੀਆਰ ਨੂੰ ਅਲਰਟ ਕਰਾਂਗੇ ਕਿ ਜਿਹੜੇ ਟਾਈਮ ਛੁੱਟੀ ਦਾ ਹੁੰਦਾ ਉਸ ਟਾਈਮ ਤੇ ਜਿਹੜਾ ਉਸ ਗਰਲ ਸਕੂਲ ਦੇ ਬਾਹਰ ਜਿਹੜਾ ਉਹ ਆਪਦੀ ਡਿਊਟੀ ਕਰਨਗੇ, ਤੇ ਜੇ ਕੋਈ ਇਦਾਂ ਦੇ ਹੋਣਗੇ ਜੋ ਵੀ ਕੋਈ ਕਿਸੇ ਗਲਤ ਮਨਸ਼ਾ ਨਾਲ ਜਿਹੜਾ ਵੀ ਕੋਈ ਕਿਸੇ ਦੇ ਪਿੱਛਾ ਕਰੇਗਾ ਤਾਂ ਉਹਦੇ ਖਿਲਾਫ ਜਿਹੜੀ ਅਸੀਂ ਸਖਤ ਤੋਂ ਸਖਤ ਕਾਰਵਾਈ।
ਮਿਸ਼ਨ ਨਿਸ਼ਚੈ ਚੱਲ ਰਿਹਾ ਸਰ, ਮਿਸ਼ਨ ਨਿਸ਼ਚੈ ਦੇ ਵਿੱਚ ਨਵੀਂ ਗਤੀਵਿਧੀਆਂ ਕੀ ਕੀਤੀਆਂ ਜਾਣਗੀਆਂ?
ਉਹਦੇ ਵਿੱਚ ਅਸੀਂ ਜਿਹੜਾ ਸੈਮੀਨਾਰ ਲਗਾਏ ਜਾਣਗੇ, ਸਾਡੇ ਵੱਲ ਪਬਲਿਕ ਸੈਮੀਨਾਰ ਵੀ ਲਗਾਏ ਜਾਣਗੇ, ਤਾਂ ਜੋ ਲੋਕਾਂ ਨੂੰ ਜਿਹੜਾ ਅਸੀਂ ਅ, ਉਤਸ਼ਾਹਿਤ ਵੀ ਕਰਾਂਗੇ ਕਿ ਜਿਹੜਾ ਨਸ਼ਿਆਂ ਤੋਂ ਬਚਿਆ ਜਾਵੇ ਤੇ ਜਿਹੜਾ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਜਾਵੇ, ਤੇ ਬਾਕੀ ਅ, ਬੱਚਿਆਂ ਨੂੰ ਵੀ ਇਹੀ ਹਦਾਇਤ ਕਰਾਂਗੇ ਕਿ ਵੱਧ ਤੋਂ ਵੱਧ ਖੇਡਾਂ ਵੱਲ ਜਿਹੜਾ ਧਿਆਨ ਦਿੱਤਾ।
ਇਸ ਤਰ੍ਹਾਂ ਤੇ ਨਾਬਾਲਗ ਬੱਚਿਆਂ ਦੇ ਜਿਹੜੇ ਰਾਈਡ ਕਰਦੇ ਨੇ, ਵਹੀਕਲ ਚਲਾਉਂਦੇ ਨੇ, ਉਹਦੇ ਥੋੜਾ ਨਾ ਸੰਸ਼ਾ ਜਿਹਾ ਬਣਿਆ ਹੋਇਆ ਲੋਕਾਂ ਦੇ ਵਿੱਚ ਵੀ ਕਿਸ ਤਰੀਕੇ ਦੇ ਵਹੀਕਲ ਬੱਚੇ ਚਲਾ ਸਕਦੇ ਨੇ, ਬੈਟਰੀ ਵਹੀਕਲ ਚਲਾ ਸਕਦੇ ਨੇ ਜਾਂ ਕਿੰਨੇ ਸੀਸੀ ਦੇ ਵਹੀਕਲ ਉਹ ਚਲਾ ਸਕਦੇ ਨੇ?
ਉਸ ਸੰਬੰਧੀ ਮੈਂ ਦੇਖ ਲੈਣਾ, ਮੈਨੂੰ ਇਸ ਸੰਬੰਧੀ ਹਾਲੇ ਨਹੀਂ ਪਤਾ, ਮੈਂ ਚੈੱਕ ਕਰਕੇ ਤੁਹਾਨੂੰ ਜੋ ਜੋ ਵੀ ਹੋਏਗਾ ਕਿੰਨੀ ਏਜ ਤੱਕ ਜਿਹੜਾ ਚਲਾ, ਵੈਸੇ ਤਾਂ ਜਿਹੜਾ ਅਠਾਰਾਂ ਸਾਲ ਤੱਕ ਜਿਹੜਾ ਚਲਾ ਸਕਦੇ ਆ, ਜਿਹਦਾ ਲਾਇਸੈਂਸ ਬਣਿਆ ਹੁੰਦਾ ਉਹੀ ਜਿਹੜਾ ਵਹੀਕਲ ਚਲਾ ਸਕਦਾ, ਉਸ ਤੋਂ ਘੱਟ ਉਮਰ ਦਾ ਨਹੀਂ ਚਲਾ।
ਕੋਈ ਸੋਲਾਂ ਸਾਲ ਦਾ ਵੀ ਸਰ ਕੋਈ ਲਰਨਿੰਗ ਜਿਵੇਂ ਲਾਇਸੈਂਸ ਬਣਵਾ ਸਕਦਾ ਕਿ ਨਹੀਂ ਬਣਵਾ ਸਕਦਾ?
ਉਹ ਉਹਦੀ ਅੱਗੇ ਗਾਈਡਲਾਈਨ ਦੇਖਣ ਜੋ ਵੀ ਹੋਣਗੀਆਂ।
ਤੁਸੀਂ ਪਹਿਲਾਂ ਵੀ ਥਾਣਾ ਸਿਟੀ ਫਾਜ਼ਿਲਕਾ ਬਤੌਰ ਐਸਐਚਓ ਸੇਵਾਵਾਂ ਦਿੱਤੀਆਂ, ਹੁਣ ਦੁਬਾਰਾ ਤੁਹਾਡੀ ਜ਼ਿੰਮੇਵਾਰੀ ਲੱਗੀ ਏ, ਪਹਿਲਾਂ ਤੇ ਹੁਣ 'ਚ ਕੀ ਫਰਕ ਰਹੇਗਾ ਜੀ?
ਪਹਿਲਾਂ ਵੀ ਜਿਹੜਾ ਮੇਰੇ ਵੱਲੋਂ ਬਹੁਤ ਵਧੀਆ ਵਰਕ ਕੀਤਾ ਗਿਆ ਸੀ, ਸ਼ਹਿਰ ਵਾਸੀਆਂ ਨੇ ਵੀ ਮੈਨੂੰ ਬਹੁਤ ਐਪਰੀਸ਼ੀਏਟ ਕੀਤਾ, ਤਾਂ ਹੁਣ ਵੀ ਜਿਹੜਾ ਮੈਨੂੰ ਮੈਂ ਇਹੀ ਆ ਕਿ ਲੋਕਾਂ ਵਿੱਚ ਜਿਹੜਾ ਮੈਂ ਵੱਧ ਤੋਂ ਵੱਧ ਵਧੀਆ ਕੰਮ ਕਰਕੇ ਜੋ ਲੋਕਾਂ ਦੇ ਵਿੱਚ ਆਪਦਾ ਰੁਤਬਾ ਬਣਾਵਾਂ ਕਿ ਜਿਹੜਾ ਤਾਂ ਕਿ ਜੋ ਸ਼ਹਿਰ ਦੇ ਵਿੱਚ ਵੀ ਵਧੀਆ ਮਾਹੌਲ ਬਣਿਆ ਰਹੇ।
ਬਿਲਕੁਲ।
ਕਰਨਾ ਚਾਹੋਗੇ ਸਰ?
ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਆ ਕਿ ਜਿਹੜਾ ਪੁਲਿਸ ਦਾ ਵੱਧ ਤੋਂ ਵੱਧ ਸਹਿਯੋਗ ਕਰਨ, ਅਗਰ ਉਹਨਾਂ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਤਕਲੀਫ ਹੁੰਦੀ ਆ ਤਾਂ ਸਾਨੂੰ ਜਿਹੜਾ ਨਾਲ ਦੀ ਨਾਲ ਉਹ ਦੱਸਣ ਤਾਂ ਕਿ ਅਸੀਂ ਉਹਦੇ 'ਤੇ ਬਣਦੀ ਕਾਰਵਾਈ।
ਸਰ, ਆਮ ਲੋਕਾਂ ਦਾ ਕਿੰਨਾ ਕੁ ਸਹਿਯੋਗ ਰਹਿੰਦਾ ਹੈ ਅ, ਇਸ ਤਰ੍ਹਾਂ ਦੇ ਕੰਮਾਂ ਦੇ ਵਿੱਚ ਜੋ ਠੱਲ ਪਾਈ ਜਾ ਸਕੇ?
ਆਮ ਲੋਕਾਂ ਦਾ ਕਾਫੀ ਸਹਿਯੋਗ ਰਹਿੰਦਾ। ਅਗਰ ਕੋਈ ਵੀ ਆਮ ਲੋਕਾਂ ਨੂੰ ਕਿੱਧਰ ਵੀ ਕਿਸੇ ਵੀ ਤਰ੍ਹਾਂ ਦੀ ਮੌਕੇ 'ਤੇ ਅਗਲੇ ਕੋਈ ਵੀ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ, ਮੰਨ ਕੇ ਚੱਲੋ ਕੋਈ ਚੋਰੀ ਦਾ ਹੀ ਹੈਗਾ, ਉਹਨਾਂ ਨੂੰ ਕੋਈ ਚੋਰ ਮਿਲਦਾ ਤਾਂ ਪਬਲਿਕ ਕਾਫੀ ਉਤਸ਼ਾਹਿਤ ਹੋ ਕੇ ਜਿਹੜਾ ਉਹਨਾਂ 'ਤੇ ਵਰਕ ਕਰਦੀ ਆ ਅਤੇ ਪੁਲਿਸ ਨਾਲ ਵੀ ਸਹਿਯੋਗ ਕਾਫੀ ਕਰਦੇ ਆ।
ਕੋਈ ਇੱਕ ਨੰਬਰ ਦੱਸ ਦਿਓ ਸਰ, ਜਿਹਨਾਂ ਨਾਲ ਸੰਪਰਕ ਕੀਤਾ ਜਾ ਸਕੇ।
ਨੰਬਰ ਮੇਰਾ ਹੈਗਾ nine five nine two one zero six triple eight.
Sir, ਕੁਝ ਸਮੱਸਿਆਵਾਂ ਆਮ ਦੁਕਾਨਦਾਰਾਂ ਨਾਲ ਜੁੜੀਆਂ ਹੋਈਆਂ ਨੇ, ਲੋਕਾਂ ਅ, ਰਸਤਿਆਂ ਨੂੰ ਲੈ ਕੇ ਜੁੜੀਆਂ, ਜਿਹੜੇ ਕਿ ਅਵੈਧ ਅਤੀਕਰਮਣ ਹੁੰਦੇ ਨੇ, ਉਹਦੇ 'ਚ ਨਗਰ ਕੌਂਸਲ ਨਾਲ ਕਿਸ ਤਰੀਕੇ ਤਾਲਮੇਲ ਕੀਤਾ ਜਾਏਗਾ ਤਾਂ ਕਿ ਸ਼ਹਿਰ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਜਿਹੜੇ ਤੰਗ ਰਸਤੇ ਨੇ ਤੇ ਜਿਹੜੇ ਅਪਰਾਧਿਕ ਘਟਨਾਵਾਂ ਦਾ ਕਾਰਨ ਬਣਦੇ ਨੇ, ਉਹਦੇ ਠੱਲ ਪੈ ਸਕੇ?
ਉਹਦੇ ਵਿੱਚ ਵੀ ਅਸੀਂ ਜਿਹੜਾ ਉਹਨਾਂ ਨਾਲ ਨਗਰ ਪਾਲਿਕਾ ਨਾਲ ਕਰਕੇ ਟਾਈ ਅਪ ਅਤੇ ਅਸੀਂ ਜਿਹੜਾ ਜਿਨ੍ਹਾਂ ਦੇ ਵੀ ਕੋਈ ਰੇਹੜੀਆਂ ਵਗੈਰਾ ਜਾਂ ਕੋਈ ਵੀ ਵਹੀਕਲ ਬਾਹਰ ਲੱਗੇ ਹੋਏ ਆ ਅਤੇ ਅਸੀਂ ਉਹਨਾਂ ਨੂੰ ਜਿਹੜਾ ਸਹੀ ਤਰੀਕੇ ਨਾਲ ਉਹਨਾਂ ਨੂੰ ਪਾਰਕਿੰਗ ਕਰਵਾ ਕੇ ਅਤੇ ਆਪਣਾ ਇਸ ਤਰ੍ਹਾਂ ਦੀ ਸਮੱਸਿਆ ਨੂੰ ਦੂਰ ਕੀਤਾ ਜਾਏਗਾ।
ਜੀ, ਧੰਨਵਾਦ।
Thank you. A B N news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।